Nepal ਦੇ ਕਾਠਮਾਂਡੂ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਜਿੱਥੇ ਟੇਕ ਆਫ ਕਰਦੇ ਸਮੇਂ ਇੱਕ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ ਤੇ ਉਸ ਦੇ ਵਿੱਚ ਉੱਨੀ ਸਵਾਰੀਆਂ ਮੌਜੂਦ ਹੁੰਦੀਆਂ ਨੇ। ਬਿਲਕੁਲ ਤੁਸੀਂ ਠੀਕ ਸੁਣ ਰਹੇ ਹੋ ਕਿ ਅਚਾਨਕ ਜਹਾਜ਼ ਟੇਕ ਆਫ ਕਰਨ ਲੱਗਦਾ ਤੇ ਅਚਾਨਕ ਜਹਾਜ਼ ਦੇ ਵਿੱਚ ਅੱਗ ਲੱਗ ਜਾਂਦੀ ਹੈ, ਕ੍ਰੈਸ਼ ਹੋ ਜਾਂਦਾ ਹੈ, ਜਿਸ ਵਿੱਚ ਉੱਨੀ ਸਵਾਰੀਆਂ ਦੱਸੀਆਂ ਜਾ ਰਹੀਆਂ ਨੇ ਕਿ ਮੌਜੂਦ ਹਨ। ਹਾਦਸਾ ਇੰਨਾ ਕੁ ਭਿਅੰਕਰ ਸੀ ਕਿ ਅਚਾਨਕ ਟੇਕ ਆਫ ਕਰਦੇ ਸਮੇਂ ਜਦੋਂ ਜਹਾਜ਼ ਕ੍ਰੈਸ਼ ਹੁੰਦਾ ਤਾਂ ਐਡੀ ਜ਼ੋਰ ਤਰੀਕੇ ਦੇ ਨਾਲ ਧਮਾਕਾ ਹੁੰਦਾ ਕਿ ਆਸ-ਪਾਸ ਦੇ ਲੋਕ ਤੱਕ ਕੰਬ ਜਾਂਦੇ ਨੇ ਤੇ ਇੱਥੇ ਇੱਕਦਮ ਹਫੜਾ ਦਫੜੀ ਮਚ ਜਾਂਦੀ ਹੈ। ਹਾਦਸਾ ਨੇਪਾਲ ਦੇ ਕਾਠਮਾਂਡੂ 'ਚ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਜਹਾਜ਼ ਦੇ ਵਿੱਚ ਉੱਨੀ ਪੈਸੇਂਜਰ ਮੌਜੂਦ ਸਨ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਕਿ ਕੁਝ ਸਵਾਰੀਆਂ ਅੱਗ ਦੇ ਵਿੱਚ ਝੁਲਸ ਗਈਆਂ ਹਨ ਅਤੇ ਹਜੇ ਕੁਝ ਹਸਪੀਟਲ ਵਿੱਚ ਦਾਖਲ ਕਰਵਾਇਆ ਜਾ ਰਿਹਾ ਹੈ। ਹਾਲਾਂਕਿ ਕਿੰਨੀਆਂ ਸਵਾਰੀਆਂ ਬਚੀਆਂ ਨੇ, ਕਿੰਨੀਆਂ ਗੰਭੀਰ ਜਿਹੜੀਆਂ ਕਿ ਗੰਭੀਰ ਅੱਗ ਦੇ ਵਿੱਚ ਚਪੇਟ ਵਿੱਚ ਆਈਆਂ ਨੇ, ਇਹ ਹਜੇ ਕੁਝ ਵੀ ਦੱਸਣਾ ਨਾਮੁਮਕਿਨ ਹੈ। ਇਸ ਦੀ ਹਜੇ ਜਾਣਕਾਰੀ ਕੁਝ ਵੀ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਹਾਲਾਂਕਿ ਉੱਨੀ ਸਵਾਰੀਆਂ ਦੱਸੀਆਂ ਜਾ ਰਹੀਆਂ ਕਿ ਇਸ ਜਹਾਜ਼ ਦੇ ਵਿੱਚ ਮੌਜੂਦ ਸੀ ਕਿ ਜਹਾਜ਼ ਟੇਕ ਆਫ ਕਰਨ ਲੱਗਦਾ ਹੈ ਤੇ ਅਚਾਨਕ ਜਹਾਜ਼ ਟੇਕ ਆਫ ਕਰਦਿਆਂ ਅੱਗ ਦੀ ਲਪੇਟ ਵਿੱਚ ਆ ਜਾਂਦਾ, ਕ੍ਰੈਸ਼ ਹੋ ਜਾਂਦਾ, ਜਿਸ ਤੋਂ ਬਾਅਦ ਜਹਾਜ਼ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਬੁਰੇ ਤਰੀਕੇ ਦੇ ਨਾਲ ਉੱਥੇ ਧਮਾਕਾ ਹੁੰਦਾ। ਆਸ-ਪਾਸ ਦੇ ਲੋਕ ਜਿਹੜੇ ਆ ਇੱਕਦਮ ਸਹਿਮ ਜਾਂਦੇ ਨੇ ਕਿ ਏਡਾ ਵੱਡਾ ਧਮਾਕਾ ਕਿਸ ਚੀਜ਼ ਹੋਇਆ। ਜਦੋਂ ਲੋਕ ਉੱਥੇ ਦੇਖਦੇ ਨੇ ਜਾ ਕੇ ਤਾਂ ਉੱਥੇ ਇੱਕਦਮ ਹਫੜਾ ਦਫੜੀ ਮਚ ਜਾਂਦੀ ਹੈ, ਬਚਾਅ ਕਾਰਜ ਕੀਤੇ ਜਾਂਦੇ ਨੇ, ਪਰ ਫਿਰ ਵੀ ਤੁਹਾਨੂੰ ਦੱਸ ਦਈਏ ਕਿ ਉੱਨੀ ਲੋਕ ਮੌਜੂਦ ਸੀ, ਉਹਨਾਂ ਵਿੱਚੋਂ ਕੁਝ ਤਾਂ ਅੱਗ ਦੀ ਲਪੇਟ ਵਿੱਚ ਆ ਚੁੱਕੇ ਨੇ। ਹਾਲਾਂਕਿ ਕੀ ਸਥਿਤੀ ਰਹੇਗੀ ਉਸ ਸਮੇਂ ਕਿ ਅਚਾਨਕ ਟੇਕ ਆਫ ਕਰਦਿਆਂ ਕਰਦਿਆਂ ਜਿਹੜਾ ਜਹਾਜ਼ ਹੈ ਉਹ ਕ੍ਰੈਸ਼ ਹੋ ਜਾਂਦਾ ਹੈ, ਇਸ ਬਾਬਤ ਹਜੇ ਪੂਰੇ ਤਰੀਕੇ ਨਾਲ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਜਿਸ ਸਮੇਂ ਜਹਾਜ਼ ਕ੍ਰੈਸ਼ ਹੁੰਦਾ ਹੈ ਤੇ ਉਸ ਦੇ ਵਿੱਚ ਅੱਗ ਲੱਗ ਜਾਂਦੀ ਹੈ, ਧੂੰਆਂ ਇੰਨਾ ਕੁ ਜ਼ਿਆਦਾ ਹੋ ਜਾਂਦਾ ਹੈ ਕਿ ਆਸਮਾਨ ਤੱਕ ਨੂੰ ਜਾ ਕੇ ਛੂੰਹਦਾ ਹੈ। ਇੱਕ ਵਾਰ ਲੋਕ ਤਾਂ ਕੰਬ ਜਾਂਦੇ ਨੇ ਧਮਾਕੇ ਦੀ ਆਵਾਜ਼ ਸੁਣਦੇ ਆ, ਜਿਸ ਤੋਂ ਬਾਅਦ ਹਫੜਾ ਦਫੜੀ ਮਚ ਜਾਂਦੀ ਹੈ, ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਟੇਕ ਆਫ ਕਰਨ ਲੱਗਦਾ ਹੈ ਤੇ ਅਚਾਨਕ ਜਦੋਂ ਜਹਾਜ਼ ਮੁੜਦਾ ਹੈ ਤੇ ਉਹ ਕ੍ਰੈਸ਼ ਹੋ ਜਾਂਦਾ ਹੈ, ਜਿਸ ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ। ਹਾਲਾਂਕਿ ਕਿਸ ਤਰੀਕੇ ਦੇ ਬਚਾਅ ਕਾਰਜ ਕੀਤੇ ਜਾਣਗੇ, ਇਹ ਦੱਸਣਾ ਅਜੇ ਕੁਝ ਵੀ ਸੰਭਵ ਨਹੀਂ ਹੈ, ਕਿਉਂਕਿ ਉੱਨੀ ਸਵਾਰੀਆਂ ਜਹਾਜ਼ ਦੇ ਵਿੱਚ ਮੌਜੂਦ ਸੀ। ਦੱਸਿਆ ਜਾ ਰਿਹਾ ਹੈ ਕਿ ਕੁਝ ਤਾਂ ਅੱਗ ਦੀ ਲਪੇਟ ਵਿੱਚ ਝੁਲਸ ਗਈਆਂ ਨੇ ਮੌਕੇ ਤੇ ਹੀ। ਨੇਪਾਲ ਦੇ ਕਾਠਮਾਂਡੂ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ, ਦਿਲ ਨੂੰ ਦਹਿਲਾ ਦੇਣ ਵਾਲੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਇਸ ਬਾਬਤ ਹੋਰ ਕੀ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ, ਵਧੇਰੇ ਜਾਣਕਾਰੀ ਲਈ ਜੁੜੇ ਰਹੋ GKR TV ਦੇ ਨਾਲ। ਨੇਪਾਲ ਦੇ ਕਾਠਮਾਂਡੂ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਜਿੱਥੇ ਟੇਕ ਆਫ ਕਰਦੇ ਸਮੇਂ ਇੱਕ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ ਤੇ ਉਸ ਦੇ ਵਿੱਚ ਉੱਨੀ ਸਵਾਰੀਆਂ ਮੌਜੂਦ ਹੁੰਦੀਆਂ ਨੇ। ਬਿਲਕੁਲ ਤੁਸੀਂ ਠੀਕ ਸੁਣ ਰਹੇ ਹੋ ਕਿ ਅਚਾਨਕ ਜਹਾਜ਼ ਟੇਕ ਆਫ ਕਰਨ ਲੱਗਦਾ ਤੇ ਅਚਾਨਕ ਜਹਾਜ਼ ਦੇ ਵਿੱਚ ਅੱਗ ਲੱਗ ਜਾਂਦੀ ਹੈ, ਕ੍ਰੈਸ਼ ਹੋ ਜਾਂਦਾ ਹੈ, ਜਿਸ ਵਿੱਚ ਉੱਨੀ ਸਵਾਰੀਆਂ ਦੱਸੀਆਂ ਜਾ ਰਹੀਆਂ ਨੇ ਕਿ ਮੌਜੂਦ ਹਨ। ਹਾਦਸਾ ਇੰਨਾ ਕੁ ਭਿਅੰਕਰ ਸੀ ਕਿ ਅਚਾਨਕ ਟੇਕ ਆਫ ਕਰਦੇ ਸਮੇਂ ਜਦੋਂ ਜਹਾਜ਼ ਕ੍ਰੈਸ਼ ਹੁੰਦਾ ਤਾਂ ਐਡੀ ਜ਼ੋਰ ਤਰੀਕੇ ਦੇ ਨਾਲ ਧਮਾਕਾ ਹੁੰਦਾ ਕਿ ਆਸ-ਪਾਸ ਦੇ ਲੋਕ ਤੱਕ ਕੰਬ ਜਾਂਦੇ ਨੇ ਤੇ ਇੱਥੇ ਇੱਕਦਮ ਹਫੜਾ ਦਫੜੀ ਮਚ ਜਾਂਦੀ ਹੈ। ਹਾਦਸਾ ਨੇਪਾਲ ਦੇ ਕਾਠਮਾਂਡੂ 'ਚ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਜਹਾਜ਼ ਦੇ ਵਿੱਚ ਉੱਨੀ ਪੈਸੇਂਜਰ ਮੌਜੂਦ ਸਨ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਕਿ ਕੁਝ ਸਵਾਰੀਆਂ ਅੱਗ ਦੇ ਵਿੱਚ ਝੁਲਸ ਗਈਆਂ ਹਨ ਅਤੇ ਹਜੇ ਕੁਝ ਹਸਪੀਟਲ ਵਿੱਚ ਦਾਖਲ ਕਰਵਾਇਆ ਜਾ ਰਿਹਾ ਹੈ। ਹਾਲਾਂਕਿ ਕਿੰਨੀਆਂ ਸਵਾਰੀਆਂ ਬਚੀਆਂ ਨੇ, ਕਿੰਨੀਆਂ ਗੰਭੀਰ ਜਿਹੜੀਆਂ ਕਿ ਗੰਭੀਰ ਅੱਗ ਦੇ ਵਿੱਚ ਚਪੇਟ ਵਿੱਚ ਆਈਆਂ ਨੇ, ਇਹ ਹਜੇ ਕੁਝ ਵੀ ਦੱਸਣਾ ਨਾਮੁਮਕਿਨ ਹੈ। ਇਸ ਦੀ ਹਜੇ ਜਾਣਕਾਰੀ ਕੁਝ ਵੀ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਹਾਲਾਂਕਿ ਉੱਨੀ ਸਵਾਰੀਆਂ ਦੱਸੀਆਂ ਜਾ ਰਹੀਆਂ ਕਿ ਇਸ ਜਹਾਜ਼ ਦੇ ਵਿੱਚ ਮੌਜੂਦ ਸੀ ਕਿ ਜਹਾਜ਼ ਟੇਕ ਆਫ ਕਰਨ ਲੱਗਦਾ ਹੈ ਤੇ ਅਚਾਨਕ ਜਹਾਜ਼ ਟੇਕ ਆਫ ਕਰਦਿਆਂ ਅੱਗ ਦੀ ਲਪੇਟ ਵਿੱਚ ਆ ਜਾਂਦਾ, ਕ੍ਰੈਸ਼ ਹੋ ਜਾਂਦਾ, ਜਿਸ ਤੋਂ ਬਾਅਦ ਜਹਾਜ਼ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਬੁਰੇ ਤਰੀਕੇ ਦੇ ਨਾਲ ਉੱਥੇ ਧਮਾਕਾ ਹੁੰਦਾ। ਆਸ-ਪਾਸ ਦੇ ਲੋਕ ਜਿਹੜੇ ਹੈ ਇੱਕਦਮ ਸਹਿਮ ਜਾਂਦੇ ਨੇ ਕਿ ਏਡਾ ਵੱਡਾ ਧਮਾਕਾ ਕਿਸ ਚੀਜ਼ ਹੋਇਆ। ਜਦੋਂ ਲੋਕ ਉੱਥੇ ਦੇਖਦੇ ਨੇ ਜਾ ਕੇ ਤਾਂ ਉੱਥੇ ਇੱਕਦਮ ਹਫੜਾ ਦਫੜੀ ਮਚ ਜਾਂਦੀ ਹੈ। ਬਚਾਅ ਕਾਰਜ ਕੀਤੇ ਜਾਂਦੇ ਨੇ, ਪਰ ਫਿਰ ਵੀ ਤੁਹਾਨੂੰ ਦੱਸ ਦਈਏ ਕਿ ਉੱਨੀ ਲੋਕ ਮੌਜੂਦ ਸੀ, ਉਹਨਾਂ ਵਿੱਚੋਂ ਕੁਝ ਤਾਂ ਅੱਗ ਦੀ ਲਪੇਟ ਵਿੱਚ ਆ ਚੁੱਕੇ ਨੇ। ਹਾਲਾਂਕਿ ਕੀ ਸਥਿਤੀ ਰਹੇਗੀ ਉਸ ਸਮੇਂ ਕਿ ਅਚਾਨਕ ਟੇਕ ਆਫ ਕਰਦਿਆਂ ਕਰਦਿਆਂ ਜਿਹੜਾ ਜਹਾਜ਼ ਹੈ ਉਹ ਕ੍ਰੈਸ਼ ਹੋ ਜਾਂਦਾ ਹੈ, ਇਸ ਬਾਬਤ ਹਜੇ ਪੂਰੇ ਤਰੀਕੇ ਨਾਲ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਜਿਸ ਸਮੇਂ ਜਹਾਜ਼ ਕ੍ਰੈਸ਼ ਹੁੰਦਾ ਹੈ ਤੇ ਉਸ ਦੇ ਵਿੱਚ ਅੱਗ ਲੱਗ ਜਾਂਦੀ ਹੈ, ਧੂੰਆਂ ਇੰਨਾ ਕੁ ਜ਼ਿਆਦਾ ਹੋ ਜਾਂਦਾ ਹੈ ਕਿ ਆਸਮਾਨ ਤੱਕ ਨੂੰ ਜਾ ਕੇ ਛੂੰਹਦਾ ਹੈ। ਇੱਕ ਵਾਰ ਲੋਕ ਤਾਂ ਕੰਬ ਜਾਂਦੇ ਨੇ, ਧਮਾਕੇ ਦੀ ਆਵਾਜ਼ ਸੁਣਦੇ ਆ, ਜਿਸ ਤੋਂ ਬਾਅਦ ਹਫੜਾ ਦਫੜੀ ਮਚ ਜਾਂਦੀ ਹੈ, ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਟੇਕ ਆਫ ਕਰਨ ਲੱਗਦਾ ਹੈ ਤੇ ਅਚਾਨਕ ਜਦੋਂ ਜਹਾਜ਼ ਮੁੜਦਾ ਹੈ ਤੇ ਉਹ ਕ੍ਰੈਸ਼ ਹੋ ਜਾਂਦਾ ਹੈ, ਜਿਸ ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ। ਹਾਲਾਂਕਿ ਕਿਸ ਤਰੀਕੇ ਦੇ ਬਚਾਅ ਕਾਰਜ ਕੀਤੇ ਜਾਣਗੇ, ਇਹ ਦੱਸਣਾ ਅਜੇ ਕੁਝ ਵੀ ਸੰਭਵ ਨਹੀਂ ਹੈ, ਕਿਉਂਕਿ ਉੱਨੀ ਸਵਾਰੀਆਂ ਜਹਾਜ਼ ਦੇ ਵਿੱਚ ਮੌਜੂਦ ਸੀ। ਦੱਸਿਆ ਜਾ ਰਿਹਾ ਹੈ ਕਿ ਕੁਝ ਤਾਂ ਅੱਗ ਦੀ ਲਪੇਟ ਵਿੱਚ ਝੁਲਸ ਗਈਆਂ ਨੇ। ਮੌਕੇ ਤੇ ਨੇਪਾਲ ਦੇ ਕਾਠਮਾਂਡੂ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ, ਦਿਲ ਨੂੰ ਦਹਿਲਾ ਦੇਣ ਵਾਲੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਇਸ ਬਾਬਤ ਹੋਰ ਕੀ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ, ਵਧੇਰੇ ਜਾਣਕਾਰੀ ਲਈ ਜੁੜੇ ਰਹੋ GKR TV ਦੇ ਨਾਲ।